ਵਾਰਦਾਤ ਕਾਹਦੀ ਹੋਣੀ ਭਾਜੀ, ਮੈਂ ਇੱਕ ਮਜ਼ਦੂਰ ਬੰਦਾ ਵਾਂ, ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ, ਆਪਣਾ ਦਿਹਾੜੀ ਲਾ ਕੇ ਬੱਚੇ ਪਾਲਣ ਡਿਆ। ਮੈਂ ਮੰਡੀਓਂ ਸਬਜ਼ੀ ਵੇਚਦਾ ਵਾਂ, ਘਰ ਆਇਆ ਜੀ 8:30 ਵਜੇ ਮੈਂ ਘਰ ਆਇਆ। ਘਰ ਆਣ ਕੇ ਇਸ਼ਨਾਨ ਕੀਤਾ, ਮਹਾਰਾਜ ਦੇ ਮੱਥਾ ਮੁੱਥਾ ਟੇਕਿਆ, ਰੋਟੀ ਰਾਟੀ ਖਾਧੀ ਤੇ 12:03 ਤੇ ਮੇਰਾ ਮੋਟਰਸਾਈਕਲ ਚੋਰੀ ਹੋ ਗਿਆ ਜੀ। ਦੂਜੀ ਵਾਰੀ ਮੇਰਾ ਮੋਟਰਸਾਈਕਲ ਚੋਰੀ ਹੋਇਆ ਜੀ। ਤੇ ਪ੍ਰਸ਼ਾਸਨ ਨੂੰ ਮੈਂ ਅੱਗੇ ਵੀ ਬੇਨਤੀ ਕੀਤੀ, ਉਦੋਂ ਵੀ ਨਹੀਂ ਲੱਭਿਆ ਤੇ ਮੈਨੂੰ ਲੱਗਦਾ ਤੇ ਕਵਰ ਹੁਣ ਵੀ ਨਹੀਂ ਹੋਣਾ, ਕਿਉਂਕਿ ਮੈਂ ਸਵੇਰ ਦੀਆਂ ਫੋਟੋਆਂ ਵੀ ਦੇ ਚੁੱਕਾ ਵਾਂ। ਮੈਂ ਗਲੀ ਦੇ ਵਿੱਚ ਆਪਣੇ ਮੁਹੱਲੇ ਨਾਲ ਮੇਰੀ ਬੜੀ ਬਣੀ ਦੀ, ਸਾਰਿਆਂ ਮੈਨੂੰ ਕੈਮਰੇ 'ਚ ਦੱਸ ਵੀ ਆਹ ਮੁੰਡੇ ਆ, ਦੋ ਮੁੰਡੇ ਆ, ਤੇ ਅਜੇ ਤੱਕ ਪ੍ਰਸ਼ਾਸਨ ਨੂੰ ਮੈਂ ਦੋ ਤਿੰਨ ਫੇਰੇ ਸਿਟੀ ਮਾਰ ਗਿਆ, ਮੈਨੂੰ ਐਸਐਸ ਸਾਹਿਬ ਵੀ ਨਹੀਂ ਮਿਲੇ ਅਜੇ ਤੱਕ। ਤੇ ਦੱਸੋ ਮੈਂ ਕਿੱਧਰ ਜਾਵਾਂ? ਐਸਐਸਪੀ ਸਾਹਿਬ ਅੱਗੇ ਹੁਣ ਜਾ ਕੇ ਮੈਂ ਬੈਠਾਂਗਾ, ਕਿਉਂਕਿ ਮੈਂ ਕਾਮਰੇਡ ਬੰਦਾ ਵਾਂ, ਅਸੀਂ ਲੋਕਾਂ ਦੇ ਮੁੱਦੇ ਚੁੱਕਣ ਵਾਲੇ ਬੰਦੇ ਆ ਤੇ ਮੈਂ ਆਪਣਾ ਮੁੱਦਾ ਹੁਣ ਉੱਥੇ ਬਹਿ ਕੇ ਚੁੱਕਣਾ ਜੀ। ਹਾਲਾਤ ਇੰਨੇ ਮਾੜੇ ਕਰਦੇ ਆ, ਕਾਰੋਬਾਰ ਅੱਗੇ ਨਹੀਂ ਹੈਗੇ, ਮੋਟਰਸਾਈਕਲ ਤੇ ਮੋਟਰਸਾਈਕਲ ਚੋਰੀ ਹੋਣ ਡਿਆ, ਗਰੀਬ ਬੰਦਾ ਕਿੱਧਰ ਜਾਏ? ਦੂਜਾ ਮੋਟਰਸਾਈਕਲ ਚੋਰੀ ਹੋ ਗਿਆ ਜੀ।
ਕਿਹੜਾ ਮੋਟਰਸਾਈਕਲ ਭਾਜੀ?
ਮੇਰਾ ਮੋਟਰਸਾਈਕਲ ਭਾਈ 2013 ਸਪਲੈਂਡਰ ਸੀ, ਬਲੈਕ ਰੰਗ ਦਾ। ਮੁੰਡੇ ਵੀ ਆ ਗਏ, ਮੇਰੇ ਕੋਲ ਫੋਟੋਆਂ ਵੀ ਹੈਗੀਆਂ ਜੀ, ਤੇ ਫੇਰ ਅਜੇ ਕਾਰਵਾਈ ਨਹੀਂ ਹੋਣ ਡਈ।
ਪਹਿਲਾਂ ਦੂਜਾ ਮੋਟਰਸਾਈਕਲ ਪਹਿਲਾਂ ਕਦੋਂ ਚੋਰੀ ਹੋਇਆ ਸੀ?
ਪਹਿਲਾਂ ਭਾਜੀ ਮੇਰਾ 8 ਕੁ ਸਾਲ ਪਹਿਲਾਂ ਬਜਾਜ ਚੇਤਕ ਮੇਰਾ ਮੋਟਰਸਾਈਕਲ ਸੀ। ਉਦੋਂ ਬੜੀ ਮੁਸ਼ਕਲ ਮੈਂ ਕਮੇਟੀਆਂ ਪਾ ਪੂ ਕੇ 3 ਸਾਲ ਬਾਅਦ ਲਿਆ ਤੇ ਹੁਣ ਫੇਰ ਮੇਰਾ ਚੋਰੀ ਹੋ ਗਿਆ। ਮਾਤੜ ਬੰਦਾ ਮੈਂ ਜੀ। ਤੇ ਮੰਗ ਇਹੋ ਕਰਨ ਡਿਆ ਐਸਐਸਪੀ ਸਾਹਿਬ ਅੱਗੇ ਵੀ ਮੈਂ ਸਵੇਰ ਦਾ ਸਿਟੀ ਗਿਆ, ਮੈਨੂੰ ਤਾਂ ਕੋਈ ਮਿਲਿਆ ਨਹੀਂ।
ਕੀ ਮੰਗ ਕਰਦੇ ਹੋ?
ਤੇ ਤੀਜੀ ਗੱਲ ਤੇ ਮੁੰਸ਼ੀ ਸਾਹਿਬ ਨੇ ਮੇਰੀ ਲਿਖ ਲਈ ਆ। ਉਸ ਤੋਂ ਬਾਅਦ ਮੈਂ ਫਿਰ ਫੋਨ ਕੀਤਾ ਉਹਨਾਂ ਨੂੰ, ਉਹ ਉਸ ਟਾਈਮ ਆ ਤੇ ਗਏ ਸੀ ਇੱਕ ਐਸਆਈ ਨਾਲ ਲੈ ਕੇ, ਫੋਟੋ ਖਿੱਚ ਕੇ ਲੈ ਗਏ ਆ। 12:10 ਤੇ ਮੈਂ ਇਹਨਾਂ ਨੂੰ ਦੱਸਤਾ, 12:03 ਤੇ ਹੋਇਆ ਤੇ 12:10 ਤੇ ਅਸੀਂ ਇਹਨਾਂ ਨੂੰ ਪੁਲਿਸ ਨੂੰ ਦੱਸਤੀਆਂ, ਫੋਟੋਆਂ ਵੀ ਦੇਤੀਆਂ, ਮੁੰਡੇ ਵੀ ਮੈਂ ਦੱਸਤੇ ਵੀ ਆਹ ਮੁੰਡੇ ਜੇ, ਆਹ ਵੇਖੋ ਮੇਰਾ ਮੋਟਰਸਾਈਕਲ ਲੈ ਕੇ ਜਾਣ ਡੇ। ਮਿਲੀ ਭਗਤ।
ਹਾਂਜੀ।
ਦੇਖੋ, ਪੁੱਛਣ।
ਤੇ ਬੋਲਦੇ ਸਿੱਧਾ ਹੀ, ਕੋਈ ਗੱਲ ਨਹੀਂ।
ਵੇਖੋ ਜੀ, ਐਸ ਟਾਈਮ ਸਪਲੈਂਡਰ ਤੇ ਸਪਲੈਂਡਰ ਚੋਰੀ ਹੋਣ ਡੇ ਆ, ਦੱਸਣ ਡੇ ਵੀ ਆਪਣੇ ਬਹਿਲ ਸਾਹਿਬ ਦੀ ਕੋਠੀ ਆ ਗਏ, ਸਾਡੇ ਹਰਮਨ ਪਿਆਰੇ ਲੀਡਰ, ਉਹਨਾਂ ਦੇ ਸਾਹਮਣੇ ਵੀ, ਉਹਨਾਂ ਦੇ ਘਰ ਲਾਗੋਂ ਵੀ ਚੋਰੀ ਹੋ ਗਿਆ ਜੇ। ਤੇ ਹੁਣ ਮੇਰਾ ਵੀ ਅੱਜ ਵੀ ਉਹਦਾ ਚੋਰੀ ਹੋਇਆ, ਅੱਜ ਮੇਰਾ ਵੀ ਚੋਰੀ ਹੋ ਗਿਆ ਜੇ। ਤੇ ਮੈਨੂੰ ਇਹ ਨਹੀਂ ਸਮਝ ਲੱਗਣ ਡਈ ਵੀ ਇੰਨਾ ਸਪਲੈਂਡਰ ਚੋਰੀ ਹੋਣ ਡਿਆ, ਮਾਤੜ ਬੰਦੇ ਸੁਸਾਈਡ ਕਰਨ ਫਿਰ। ਦੂਜਾ ਮੇਰਾ ਮੋਟਰਸਾਈਕਲ ਚੋਰੀ ਹੋ ਗਿਆ, ਨਾ ਟਰੇਸ ਹੋਣ ਡਿਆ, ਪੁਲਿਸ ਪਤਾ ਨਹੀਂ ਕੁੰਭਕਰਨ ਦੀ ਨੀਂਦਰ ਸੁੱਤੀ ਹੋਈ ਜੀ। ਮੈਂ ਤਾਂ ਸਿੱਧੀ ਗੱਲ ਕਰਾਂਗਾ ਜੀ। ਦੇਖੋ ਜੀ, ਇਹ 'ਚ ਕੋਈ ਸ਼ੱਕ ਨਹੀਂ, ਮੈਂ ਸਮੂਹ ਸਮਾਜ ਦੀ ਜਥੇਬੰਦੀਆਂ ਨਾਲ ਜੁੜਿਆ ਕਾਮਰੇਡ ਬੰਦਾ ਵਾਂ। ਔਰ ਦੂਜੀ ਗੱਲ, ਮੈਂ ਦਲਿਤ ਜਥੇਬੰਦੀਆਂ ਦਾ ਗੁਰੂ ਰਵਿਦਾਸ ਸ਼ਹਿਰੀ ਸਭਾ ਦਾ ਪ੍ਰਧਾਨ। ਜੇ ਮੇਰਾ ਹਫ਼ਤੇ ਤੱਕ ਮੋਟਰਸਾਈਕਲ ਨਾ ਹੋਇਆ ਤੇ ਮੈਂ ਪ੍ਰਸ਼ਾਸਨ ਦੇ ਨਾਲ ਇੱਟ ਨਾਲ ਇੱਟ ਖੜਕਾਵਾਂਗਾ ਜੀ।